ਨੂੰ ਜਿਹੜਾ ਆਪਣੇ ਹਮਾਰਾ ਪੰਪ ਸਰੀਏ ਵਾਲਾ, ਉੱਥੇ ਦੋ ਨੌਜਵਾਨ ਆਏ ਸੀ। ਉਹਨਾਂ ਨੇ 100 ਰੁਪਏ ਦਾ ਤੇਲ ਪਵਾਇਆ ਤੇ ਉਹਨਾਂ ਨੇ ਤੇਲ ਦੇ ਪੈਸੇ ਨਹੀਂ ਦਿੱਤੇ। ਜਦੋਂ ਕਰਿੰਦਿਆਂ ਨੇ ਉਹਨਾਂ ਤੋਂ ਪੈਸੇ ਮੰਗੇ ਤੇ ਉਹ ਉਹਨਾਂ ਨੂੰ ਆਪਣਾ ਰਿਵਾਲਵਰ ਦੀ ਨੋਕ ਤੇ ਉਹਨਾਂ ਤੋਂ ਵੀ 15,000 ਰੁਪਈਆ ਖੋਹ ਕੇ ਚਲੇ ਗਏ। ਜੋ ਅਸੀਂ ਉਹਦੇ ਪੰਪ ਦੇ ਮਾਲਕ ਸੁਰਿੰਦਰ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ। ਸਾਡੇ SHO inspector Daljit Singh ਤੇ ਇਹਨਾਂ ਦੀ ਟੀਮ ਨੇ ਇਹ ਕੇਸ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਹੀ ਹੱਲ ਕਰ ਲਿਆ ਤੇ ਦੋਨਾਂ ਦੋਸ਼ੀਆਂ ਸੁਰਿੰਦਰ ਸਿੰਘ ਪੁੱਤਰ ਨਿਰਭੈ ਸਿੰਘ ਵਾਸੀ ਦੁੱਲੇਵਾਲ ਤੇ ਸੁਖਬੀਰ ਸਿੰਘ ਉਰਫ ਵਿਧੀ ਪੁੱਤਰ ਖਜ਼ਾਨ ਸਿੰਘ ਵਾਸੀ ਭਾਈ ਰੂਪਾ, ਇਹਨਾਂ ਨੂੰ ਕੱਲ੍ਹ ਹੀ ਅਰੈਸਟ ਕਰ ਲਿਆ ਸੀ। ਅੱਜ ਇਹਨਾਂ ਤੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਤੇ ਜਿਹੜਾ ਰਿਵਾਲਵਰ ਆ ਸਮੇਤ ਛੇ ਜਿੰਦਾ ਰੌਂਦ ਅਤੇ 2000 ਰੁਪਈਆ ਉਹਨਾਂ ਤੋਂ ਜਿਹੜਾ ਲੁੱਟ ਕੇ ਲਗਿਆ ਸੀ, ਉਹ ਬਰਾਮਦ ਕਰ ਲਿਆ। ਤੇ ਇਸ ਤੋਂ ਇਲਾਵਾ ਪੰਪ ਦੀਆਂ ਜਿਹੜੀਆਂ ਪਰਚੀਆਂ, ਚਾਰ ਪਰਚੀਆਂ ਵੀ ਉਹ ਵੀ ਬਰਾਮਦ ਕਰ ਲਈਆਂ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਹੁਣ ਰਿਮਾਂਡ ਹਾਸਲ ਕੀਤਾ। ਬਾਕੀ ਜਿਹੜੀ ਨਕਦੀ ਇਹਨਾਂ ਤੋਂ ਬਰਾਮਦ ਕਰਨ ਵਾਲੀ ਰਹਿੰਦੀ ਆ ਜਾਂ ਇਹਨਾਂ ਨੇ ਹੋਰ ਵਾਰਦਾਤਾਂ ਕੀ ਕੀਤੀਆਂ, ਉਹਨਾਂ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ। ਇਹ ਵੀ ਪਤਾ ਲੱਗਿਆ ਜਿਹੜਾ ਇਹਨਾਂ ਕੋਲੇ ਮੋਟਰਸਾਈਕਲ ਵਾਰਦਾਤ 'ਚ ਵਰਤਿਆ, ਉਹ ਇਹਨਾਂ ਨੇ ਥਾਣਾ ਕੈਂਟ ਦੇ ਏਰੀਏ ਵਿੱਚੋਂ ਚੋਰੀ ਕੀਤਾ ਸੀ। ਉੱਥੇ ਵੀ ਇਹਦੇ ਸੰਬੰਧੀ ਜਿਹੜੀ ਆ FIR ਦਰਜ।
ਪਹਿਲਾਂ ਵੀ ਕੋਈ ਇਹਨਾਂ ਦਾ ਅਪਰਾਧਿਕ
ਕੋਈ ਪਹਿਲਾਂ ਵੀ ਪਰਚਾ ਸੀ?
ਪਹਿਲਾਂ ਜਿਹੜਾ ਸੁਰਿੰਦਰ ਆ, ਇਹਨਾਂ ਅੱਤਵਾਦ ਵੇਲੇ ਦਾ 307 ਦਾ ਪਰਚਾ ਦਰਜ ਹੋਇਆ ਸੀ ਤੇ ਜਿਹੜਾ ਦੂਸਰਾ ਆਪਣਾ ਸੁਖਬੀਰ, ਇਹਦੇ ਪਿਛਲੀ ਤੇ ਅਗਸਤ ਮਹੀਨੇ 'ਚ 23 ਅਗਸਤ 2024 ਨੂੰ ਇਹਦੇ ਤੇ 307 ਦਾ ਪਰਚਾ ਥਾਣਾ ਫੂਲ ਵਿਖੇ ਦਰਜ ਹੋਇਆ।
ਰਿਕਾਰਡ ਆ ਜੀ?
ਇਹਨਾਂ ਭਾਈ ਰੂਪੇ ਫਾਇਰਿੰਗ ਕੀਤੀ ਸੀ।
ਕੁਛ ਬਰਾਮਦ ਵੀ ਹੋਇਆ ਇਹਨਾਂ ਤੋਂ ਉਸ?
ਹਾਂ, 2000 ਰੁਪਈਆ ਬਰਾਮਦ ਹੋ ਗਿਆ। ਵਾਰਦਾਤ 'ਚ ਜਿਹੜਾ ਇਹਨੇ ਮੋਟਰਸਾਈਕਲ ਯੂਜ਼ ਕੀਤਾ, ਉਹ ਬਰਾਮਦ ਹੋ ਗਿਆ। ਫਿਰ ਜਿਹੜਾ ਆਪਣਾ ਰਿਵਾਲਵਰ ਜਿਹੜਾ ਉਹ ਬਰਾਮਦ ਕਰ ਲਿਆ।
Thank you.